ਜਿਹੜੀ ਮੋਗੇ ਦੀ ਧੀ ਕਰਕੇ ਜਾਣਿਆ ਜਾਂਦਾ ਮਾਲਵਿਕਾ ਸੂਦ ਸੋਨੂ ਸੂਦ ਜਿਹੜੇ ਬਾਲੀਵੁੱਡ ਐਕਟਰ ਨੇ ਉਹਨਾਂ ਦੀ ਭੈਣ ਲੰਬੇ ਟਾਈਮ ਤੋਂ ਇਹ ਪਰਿਵਾਰ ਮੋਗੇ ਇਲਾਕੇ ਦੇ ਵਿੱਚ ਸੇਵਾ ਕਰ ਰਿਹਾ ਕੋਈ ਸਵਾਰਥ ਇਸ ਪਰਿਵਾਰ ਦਾ ਨਹੀਂ ਹੈ ਤਾਂਜੀ ਤੁਹਾਡੇ ਪਰਿਵਾਰ ਨੂੰ ਗੁਰਤੀ ਕਿਦੀ ਹੈ ਸੋਨੂ ਸੂਦ ਵਾਲ ਦੇ ਹਟਦੇ ਨਹੀਂ ਹੈਗੇ ਐਨਜੀਓ ਵੀ ਤੁਸੀਂ ਚਲਾ ਰਹੇ ਹੋ ਗੁਰਤੀ ਤੁਹਾਡੇ ਪਰਿਵਾਰ ਨੂੰ ਕਿਦੀ ਹੈ ਸੇਵਾ ਭਾਵਨਾ ਦੀ ਗੁਰਤੀ ਤੁਹਾਡੇ ਮਾਪਿਓ ਦੀ ਹੈ ਸਾਨੂੰ ਤੰਜ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਹੁਣ ਜ਼ਿਆਦਾ ਮਾਰ ਪਈ ਐ ਤੁਹਾਡੇ ਨੇੜੇ ਤੇੜੇ ਜੀ ਜਦੋਂ ਅਸੀਂ ਪਿੰਡਾਂ ਦੇ ਵਿੱਚ ਘੇੜ ਘੁਟਾ ਤੁਸੀਂ ਦੇਖੋਗੇ ਕਿ ਲੋਗਾ ਦੀ ਜ਼ਮੀਨ ਤਾਂ ਰੁੜੀ ਗਈ ਪਾਣੀ ਦੇ ਵਿੱਚ ਲੋਗਾ ਦੇ ਘਰ ਵੀ ਵਿੱਚ ਹੀ ਰੁੜ ਗਈ ਜੀ ਮਤਲਬ ਦੂਰੋਂ ਦੂਰ ਕੁਝ ਨਹੀਂ ਰਿਹਾ ਸੀ ਜਿਹੜਾ ਪਾਣੀ ਐ 10 10 15 15 ਫੁੱਟ ਕਈ ਪਿੰਡਾਂ ਦੇ ਵਿੱਚ ਸੀਗਾ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਕੀ ਹਾਲਾਤ ਹੋਵਾਂਗੇ ਪਸ਼ੂ ਜਿਹੜੇ ਉਹਾਰੇ ਬਾਹਰ ਪੰਨੇ ਹੋਏ ਕਿਉਂਕਿ ਜਿਹੜੇ ਜਿਹੜੇ ਉਹਨਾਂ ਦੇ ਸ਼ੈੱਡ ਸੀ ਉਹ ਟੁੱਟ ਚੁੱਕੇ ਐ ਲੋਗਾਂ ਨੂੰ ਡਰਾ ਰਿਹਾ ਜੇ ਕੰਬੇ ਚ ਬੈਠਾਂਗੇ ਕਿ ਤੇ ਛੱਤ ਨਾ ਡਿੱਗ ਜੇ ਤੇ ਇਸ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਲੋਗਾਂ ਨੂੰ ਕੁਦਰਤ ਦੀ ਮਾਰ ਸਮਝਦੇ ਹੋ ਕਿ ਕੋਈ ਮੈਨ ਮੇਡ ਹੈ ਮੈਨ ਮੈਨੂੰ ਲੱਗਦਾ ਹੈ ਕਿ ਕੁਝ ਚੀਜ਼ਾਂ ਜ਼ਰੂਰ ਆਪਾਂ ਕੰਟਰੋਲ ਕਰ ਸਕਦੇ ਸੀ ਜੇ ਟਾਈਮਲੀ ਉਹਨਾਂ ਦੇ ਡਿਸੀਜਨ ਲਿੱਤਾ ਜਾਂਦਾ ਅੱਜ ਵੀ ਮੋਗੇ ਦੀ 3 ਸਕੂਟਰ ਤੇ ਲੋਕਾਂ ਤੱਕ ਰਸਤਾ ਕਰਨ ਜਾਂਦੀ ਹੈ ਬਿਲਕੁਲ ਜੀ ਬਿਲਕੁਲ ਮੈਂ ਤਾਂ ਭਈਆ ਤੁਸੀਂ ਮੰਨੋਗੇ ਕਿ ਆਦਾਂ ਨੇ ਉਸਦੇ ਦੋਨੋਂ ਭੈਣ ਭਰਾ ਭਈਆ ਪਿੱਛੇ ਮੇਰੇ ਬੈਠਦੇ ਆਂ ਔਰ ਤੁਸੀਂ ਪੂਰੇ ਉਹਨਾਂ ਨੇ ਮੋਗੇ ਦਾ ਛੱਤਰ ਢੱਡਿਆ ਮੇਰੇ ਨਾਲ ਲਾਉਂ ਢੱਡਿਆ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਹੁਣ ਬੈਠ ਕੇ ਸਕੂਟਰ ਤੇ ਮੋਗੇ ਦੇ ਪਿੱਛੇ ਥੋੜੇ ਲੱਗ ਜਾਣਾ ਲੇਕਿਨ ਕਹਿੰਦੇ ਨਹੀਂ ਮੈਂ ਚੱਲਣਾ ਹੈ ਇੱਕ ਆਮ ਇਨਸਾਨ ਬਣ ਕੇ ਦੇਖਣਾ ਚਾਹਣਾ ਹੈ ਕਿ ਮੋਗੇ ਦਾ ਕੀ ਹਾਲ ਹੈ ਮੈਂ ਇਹੀ ਰਿਕੁਐਸਟ ਕਰੂੰਗੀ ਸਾਰਿਆਂ ਨੂੰ ਕਿ ਮਦਦ ਦੇਖੋ ਸਾਰੇ ਕਰਨਾ ਚਾਹੁੰਦੇ ਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੀ ਲੇਕਿਨ ਇਹ ਲੋਗਾਂ ਨੂੰ ਲੋੜ ਹੈ ਉਹਨਾਂ ਤੱਕ ਸਮਾਨ ਨਹੀਂ ਪਹੁੰਚ 파 ਰਿਹਾ ਔਰ ਜਿੱਥੇ ਜਿੱਥੇ ਲੋੜ ਹੈ ਉੱਥੋਂ ਹੀ ਪਹੁੰਚਾਈ ਜਾਵੇ ਤੁਹਾਨੂੰ ਲੱਗਦਾ ਹੈ ਕਿ ਸਰਕਾਰਾਂ ਜਾਂ ਐਨ ਜੀਓਜ਼ ਜਾਂ ਐਨ ਆਰ ਆਈਜ਼ ਇਹ ਹੈਲਪ ਦੇ ਨਾਲ ਆਪਾਂ ਬੜੀ ਜਲਦੀ ਨੂੰ ਕਵਰ ਕਰ ਪਾਵਾਂਗੇ ਵੈਕਟੂ ਨੋਰਮਲ ਹੋ ਪਾਵਾਂਗੇ ਆਹ ਹੋਣੀ ਜ਼ਰੂਰ ਪੰਜਾਬੀ ਹੈ ਨਾ ਕਹਿੰਦੇ ਪੰਜਾਬੀ ਕੁਝ ਵੀ ਕਰ ਸਕਦੇ ਪੰਜਾਬੀ ਪੂਰਾ ਦੇਸ਼ ਬਚਾ ਸਕਦੇ ਅੱਜ ਪੰਜਾਬੀਆਂ ਨੂੰ ਲੋੜ ਪੂਰਾ ਦੇਸ਼ ਉਹਨਾਂ ਦੇ ਨਾਲ ਹੈ ਜੀ ਸਮੇਂ ਲੱਗੇ ਲੇਕਿਨ ਹੋਵਗਾ ਜ਼ਰੂਰ ਉਹਨ ASCII ਪਿੰਡਾਂ ਜਾਣੇ ਆ ਅਸੀਂ ਪ੍ਰੋਪਰ ਲਿਸਟ ਬਣਾਈ ਹੁੰਦੀ ਐ ਅਸੀਂ ਉਸ ਫੈਮਲੀ ਦੇ ਮੁੰਡੇ ਦਾ ਨਾਮ ਲੈਨੇ ਉਹ ਅੱਗੇ ਆਂਦਾ ਉਹਦੇ ਹੱਥ ਸਮਾਨ ਫੜਦਾ ਜੇ 10 ਫੈਮਲੀਆਂ ਨਹੀਂ ਐ ਤੇ ਅਸੀਂ ਉਹਨਾਂ ਨੂੰ ਸਮਾਨ ਨਹੀਂ ਦਿੰਦੇ ਅਸੀਂ ਆਪਣਾ ਨੰਬਰ ਛੱਡ ਕੇ ਜਾਂਦੇ ਉਹ ਸਾਨੂੰ ਕੰਟੈਕਟ ਕਰਦੇ ਉਸ ਤੋਂ ਬਾਅਦ ਸਮਾਨ ਉਹਨਾਂ ਕੋਲ ਪਹੁੰਚਦਾ ਮੇਰੇ ਐਨਆਰਆਈ ਭਰਾਵਾਂ ਨੂੰ ਪੈਨਾਂ ਨੂੰ ਫੈਮਲੀਆਂ ਜਿਹੜੀਆਂ ਬਾਹਰ ਬੈਠੀਆਂ ਮੈਨੂੰ ਪਤਾ ਤੁਸੀਂ ਸਾਰੇ ਪੰਜਾਬ ਨੂੰ ਬਹੁਤ ਪਿਆਰ ਕਰਦੇ ਪੰਜਾਬ ਨੂੰ ਤੁਹਾਡੀ ਲੋੜ ਐ ਆਪਾਂ ਸਾਰੇ ਜਿਹੜੇ ਐ ਰਲ ਮਿਲ ਕੇ ਹਰ ਇੱਕ ਇੱਕ ਕਮ ਸੇ ਕਮ ਘਰ ਦਾ ਜ਼ਰੂਰ ਹੱਥ ਫੜੀਏ ਜਦ ਇੱਕ ਪਰਿਵਾਰ ਹਰ ਕੋਈ ਫੜ ਲੂਗਾ ਉਹ ਦਿਨ ਦੂਰ ਨਹੀਂ ਜਦ ਲੋਕਾਂ ਦੀਆਂ ਛੱਤਾਂ ਵੀ ਬੰਦ ਹੋ ਗਈਆਂ ਉਹਨਾਂ ਦੇ ਘਰੇ ਡੰਗਰ ਵੀ ਆ ਜਾਣਗੇ ਤੁਹਾਡੇ ਤੱਕ ਐਨ ਆਰ ਆਈ ਟੈਂਪਲ ਦਾ ਰابطਾ ਕਿਨੇ ਕਰ ਸਕਦੇ ਜਿਹੜਾ ਸਾਡਾ ਇਹ ਪੋਡਕਾਸਟ ਦੇਖ ਰਹੇ ਹੋਣਗੇ ਫਿਊਚਰਟੀ ਫਾਊਂਡੇਸ਼ਨ ਦਾ ਵੈਬਸਾਈਟ ਬਣੀ ਹੋਈ ਹੈ ਉੱਤੇ ਜੇ ਤੁਸੀਂ ਕਲਿੱਕ ਕਰੋਗੇ ਟਾਸ ਦੇ ਵਿੱਚ ਉਹਦੇ ਵਿੱਚ ਈਵਨ ਜਿਹੜੇ ਐਨ ਆਰ ਆਈ ਇੰਟਰਨੈਸ਼ਨਲ ਜਿਹੜੇ ਲੋਕ ਹੈਗੇ ਉਹ ਉਥੋਂ ਕਰ ਸਕਦੇ ਡੋਨੇਟ ਜਾਂ ਇੰਡੀਅਨ ਜਿਹੜੇ ਹੈਗੇ ਉਹਨਾਂ ਦਾ ਇੱਕ ਅਲੱਗ ਸਕੈਨ ਕੋਡ ਬਣਿਆ ਹੋਇਆ ਹੈ ਉਹ ਉਥੋਂ ਵੀ ਕਰ ਸਕਦੇ ਔਰ ਸਸੀਕਾਲ ਜੀ ਤੁਸੀਂ ਦੇਖ ਰਹੇ ਹੋ ਰੇਡੀਓ ਸਾਡੇ ਵਾਲਾ ਇੱਕ ਵਾਰੀ ਫੇਰ ਤੁਹਾਡੀ ਸੇਵਾ ਦੇ ਵਿੱਚ ਲਾਡੀ ਸਿੰਘ ਪਟੇਲਾ ਹਾਜ਼ਰ ਹੋ ਗਿਆ ਤੇ ਦੋਸਤੋ ਪੰਜਾਬ ਦੇ ਜਿਹੜੀ ਤਾਜ਼ਾ ਹਾਲਾਤ ਹੈ ਹੜ੍ਹਾਂ ਦੇ ਬਾਬਤ ਅਸੀਂ ਵੱਖ-ਵੱਖਰੇ ਐਨ ਜੀਓਜ਼ ਪੰਜਾਬੀ ਚਿਹਰਿਆਂ ਦੇ ਨਾਲ ਰੂਬਰੂ ਕਰਨ ਦਾ ਉਪਰਾਲਾ ਕਰ ਰਹੇ ਹਾਂ ਨਿਊਜ਼ੀਲੈਂਡ ਦੇ ਵਿੱਚ ਬੈਠ ਕੇ ਉੱਥੇ ਵੀ ਜਿਹੜੀ ਮੋਗੇ ਦੀ ਧੀ ਕਰਕੇ ਜਾਣਿਆ ਜਾਂਦਾ ਮਾਲਵਿਕਾ ਸੂਦ सोनू ਸੂਦ ਜਿਹੜੇ ਬਾਲੀਵੁੱਡ ਐਕਟਰ ਨੇ ਉਹਨਾਂ ਦੀ ਭੈਣ ਲੰਬੇ ਟਾਈਮ ਤੋਂ ਇਹ ਪਰਿਵਾਰ ਮੋਗੇ ਇਲਾਕੇ ਦੇ ਵਿੱਚ ਸੇਵਾ ਕਰ ਰਿਹਾ ਹੈ ਕੋਈ ਸਵਾਰਥ ਇਸ ਪਰਿਵਾਰ ਦਾ ਨਹੀਂ ਹੈ ਚਾਹ सोनू ਸੂਦ ਦੀ ਗੱਲ ਕਰਦੇ ਹਾਂ ਜਦੋਂ ਕੋਵਿਡ ਦਾ ਸਮਾਂ ਸੀ सोनू ਸੂਦ ਦਾ ਮੈਨੂੰ ਲੱਗਦਾ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਬੜਾ ਨਾਮ ਚਮਕਿਆ ਤੇ सोनू सूद ਤੇ ਉਹਨਾਂ ਦੇ ਨਿਕਟਵਰਤੀ ਬੜੇ ਵੱਡੇ ਪੈਮਾਨੇ ਦੇ ਵਿੱਚ ਸੇਵਾ ਕਰ ਰਹੇ ਨੇ ਤੇ ਸਾਡੇ ਅੱਜ ਬਹੁਤ ਵੱਡੇ ਭਾਗ ਨੇ ਕਿ ਉਹਨਾਂ ਦੀ ਜਿਹੜੀ ਭੈਣ ਹੈ सोनू सूद ਦੀ ਮਾਲਵਿਕਾ सूद ਉਹ ਸਾਡੇ ਨਾਲ ਪੰਜਾਬ ਤੋਂ ਅੱਜ ਅਪਡੇਟ ਦੇਣਗੇ ਕੋਵਿਡ ਦੇ ਵਿੱਚ ਇਹਨਾਂ ਨੇ ਵੀ ਬਹੁਤ ਸੇਵਾਵਾਂ ਕੀਤੀਆਂ ਪਰ ਇਸ ਟਾਈਮ ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ ਹੜ੍ਹਾਂ ਦੇ ਕਰਕੇ ਕਾਫੀ ਨੁਕਸਾਨ ਹੋ ਗਿਆ ਤੇ ਸਾਡਾ ਉਪਰਾਲਾ ਨਿਊਜ਼ੀਲੈਂਡ ਦੇ ਵਸਿੰਦਿਆਂ ਤੱਕ ਪਹੁੰਚਾਣ ਦਾ ਹੀ ਹੈ ਕਿ ਸਾਨੂੰ ਤਾਜ਼ਾ ਤਰੀਨ ਜਿਹੜੀ ਜਾਣਕਾਰੀ ਉਹ ਮਿਲੇ ਤੁਹਾਡੇ ਤੱਕ ਵੀ ਪਹੁੰਚੇ ਸਵਾਗਤ ਕਰਾਂਗੇ ਤੇ ਗੱਲਾਂ ਬਾਤਾਂ ਕਰਾਂਗੇ ਭੈਣੋਰਾ ਦੇ ਨਾਲ ਪੰਜੀ ਸਭ ਤੋਂ ਪਹਿਲਾਂ ਸਵਾਗਤ ਹੈ ਰੇਡੀਓ ਸਾਡੇ ਵਾਲਾ ਨਿਊਜ਼ੀਲੈਂਡ ਦੇ ਵਿੱਚ ਜੀ ਕੀ ਹਾਲ ਚਾਲ ਹੈ ਪੰਜੀ ਠੀਕ ਠਾਕ ਹੋ ਬਿਲਕੁਲ ਠੀਕ ਹੈ ਤੁਸੀਂ ਦੱਸੋ ਤੁਹਾਡਾ ਕੀ ਹਾਲ ਹੈ ਬਸ ਠੀਕ ਹੈ ਪੰਜੀ ਮੈਂ ਅਕਸਰ ਇਹ ਗੱਲ ਕਰਦਾ ਹੁੰਨਾ ਜੀ ਜਦੋਂ ਕੋਈ ਬੰਦਾ ਚੋਣ ਲੜਦਾ ਨਾ ਜੀ ਉਹਦੇ ਕੋਲ ਦੋ ਸ਼ਬਦ ਹੁੰਦੇ ਨੇ ਉਹ ਕਹਿੰਦਾ ਜਾਂ ਮੈਂ ਜਿੱਤ ਗਿਆ ਜਾਂ ਮੈਂ ਹਾਰ ਗਿਆ ਪਰ ਮੈਂ ਇਹ ਗੱਲ ਕਹਿਣਾ ਹੁੰਨਾ ਜਦ ਬੰਦਾ ਜਿੱਤਦਾ ਹੈ ਜਾਂ ਸਿੱਖਦਾ ਹੈ ਤੇ ਮਾਲਵਿਕਾ ਸੂਦ ਇੱਕ ਐਸਾ ਚਿਹਰਾ ਹੈਗਾ ਮੋਗੇ ਦੀ ਧੀ ਕਰਕੇ ਜਾਣਿਆ ਜਾਂਦਾ ਜਿਨੇ ਸਿੱਖਿਆ ਲਈ ਤੇ ਸਿੱਖਿਆ ਲੈਣ ਤੋਂ ਬਾਅਦ ਅੱਜ ਫੇਰ ਮੈਦਾਨ ਦੇ ਵਿੱਚ ਨੇ ਤੇ ਸੇਵਾ ਵੀ ਕਰ ਰਹੇ ਨੇ ਤਾਂ ਕਿ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਹੁਣ ਜ਼ਿਆਦਾ ਮਾਰ ਪਈ ਹੈ ਤੁਹਾਡੇ ਨੇੜੇ ਤੇੜੇ ਜੀ ਦੇਖੋ ਮੋਗਾ ਦੇ ਵਿੱਚ ਉਹ ਧਰਮਕੋਟ ਏਰੀਆ ਜਿਹੜਾ ਉੱਥੇ ਲਾਗੇ ਜਿਹੜੇ ਹੈਗੇ ਪੰਜ ਛੇ ਪਿੰਡਾਂ ਦੇ ਵਿੱਚ ਆਈਏ ਪ੍ਰੋਬਲਮ ਦਾ ਉਸ ਸਮੇਂ ਬਾਰਿਸ਼ਾਂ ਵੀ ਕਾਫੀ ਹੋ ਰਹੀਆਂ ਸੀ ਉਹਨਾਂ ਨੇ ਕਾਫੀ ਪਿੰਡ ਇਹ ਰੈਸਕਿਊ ਕਰਵਾਏ ਔਰ ਲੋਗਾ ਨੂੰ ਇੱਕ ਸਾਈਡ ਤੇ ਡਿਸਪਲੇਸ ਕੀਤਾ ਜਾਂ ਫਿਰ ਕਿਸੇ ਕੰਪਾਊਂਡ ਦੇ ਵਿੱਚ ਇਕੱਠੇ ਕੀਤਾ ਜਦ ਅਸੀਂ ਪਿੰਡਾਂ ਦੇ ਵਿੱਚ ਗੇਟ ਕੀਤਾ ਤੁਸੀਂ ਦੇਖੋਗੇ ਕਿ ਲੋਗਾ ਦੀ ਜ਼ਮੀਨ ਤਾਂ ਰੁੜੀ ਗਈ ਪਾਣੀ ਦੇ ਵਿੱਚ ਲੋਗਾ ਦੇ ਘਰ ਵੀ ਵਿੱਚ ਹੀ ਰੁੜ ਗਏ ਜੀ ਮਤਲਬ ਦੂਰੋਂ ਦੂਰ ਕੁਝ ਨਹੀਂ ਰਿਆ ਸੀ ਜਿਹੜਾ ਪਾਣੀ ਹੈ 10 10 15 15 ਫੁੱਟ ਕਈ ਪਿੰਡਾਂ ਦੇ ਵਿੱਚ ਸੀਗਾ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਕੀ ਹਾਲਾਤ ਹੋਵਾਂਗੇ ਲੋਕ ਇੱਕ ਤਰਪੈਲ ਦੇ ਅੱਗੇ ਤੁਸੀਂ ਵੇਖੋ ਵੀ ਜੀ ਚਾਰ ਤੋਂ ਪੰਜ ਫੈਮਲੀਆਂ ਰਹਿ ਰਹੀਆਂ ਹਮਮ ਔਰ ਉਹਨਾਂ ਕੋਲ ਬਣਾਣ ਦੀ ਕੋਈ ਚੀਜ਼ ਨਹੀਂ ਹੈਗੀ ਜੋ ਕੋਈ ਸਮਾਨ ਦੇ ਕੇ ਦੇ ਕੇ ਜਾ ਰਿਹਾ ਸੀ ਚਾਹੇ ਉਹ ਰੈਡੀ ਟੂ ਈਟ ਸੀਗਾ ਜਾਂ ਕੋਈ ਬਣਿਆ ਹੋਇਆ ਚੀਜ਼ਾਂ ਕੋਈ ਲੋਕ ਖਾ ਰਹੇ ਸੀ ਹਮ ਔਰ ਮੈਂ ਉੱਥੇ ਵਿਜ਼ਿਟ ਕੀਤਾ ਛੋਟੇ ਛੋਟੇ ਬੱਚੇ ਐ ਨੰਗੇ ਪੈਰ ਘੁੰਮ ਰਹੇ ਸੀ ਕਿਉਂਕਿ ਪਾਣੀ ਜਦਿਕਦਾ ਮਾਇਆ ਕੋਈ ਇਨਾ ਪ੍ਰਿਪੇਅਰ ਨਹੀਂ ਹੁੰਦਾ ਕਿ ਇਸ ਤਰ੍ਹਾਂ ਮਹੌਲ ਹੋਗਾ ਲੇਕਿਨ ਜਦ ਉਹ ਬੱਚਿਆਂ ਨਾਲ ਗੱਲ ਕੀਤੀ ਉਹਨਾਂ ਦੇ ਕੋਲ ਕੁਝ ਸੀਗਾ ਹੀ ਨਹੀਂ ਕਿਹੜਾ ਚ ਪੰਜ ਚਪਲਾ ਨਹੀਂ ਕਿਤੀਆਂ ਤੁਸੀਂ ਦੇਖੋ ਇਨਾ ਹਾਲਾਤ ਖਰਾਬ ਸੀਗੇ ਜੀ ਲੇਕਿਨ ਹੁਣ ਪਾਣੀ ਡਾਊਨ ਹੋ ਗਿਆ ਹੁਣ ਜਿਹੜਾ ਮੈਨੂੰ ਲੱਗਦਾ ਕਿ ਜ਼ਿਆਦਾ ਆਪਾਂ ਨੂੰ ਲੋਕਾਂ ਦੀ ਮਦਦ ਕਰਨੀ ਪਊਗੀ ਕਿਉਂਕਿ ਮੈਂ ਉਹਨੇ ਪਰਸੋਂ ਫਿਰੋਜ਼ਪੁਰ ਦੇ ਵਿੱਚ ਟਲੀਆਂ ਵਾਲਾ ਪਿੰਡਾ ਉੱਥੇ ਗਈ ਸੀ ਜੀ ਉੱਥੇ ਅੱਤੋਂ ਘਰ ਸੀਗੇ ਉਹ ਘਰ ਜਿਹੜੀ ਲੈਂਡ ਤੇ ਸੀਗੇ ਜੀ ਉਹ ਲੈਂਡ ਹੀ ਰੁੜ ਗਈ ਪਾਣਿਆ ਚ ਸਾਰੀ ਲੈਂਡ ਸਾਰੀ ਲੈਂਡ ਜੀ 8-9 ਘਰ ਜਿਹੜੇ ਸਿਰਫ ਇੱਕ ਘਰ ਬਚਿਆ ਔਰ ਉਹ ਵੀ ਪੂਰਾ ਟੁੱਟ ਗਿਆ ਡਿਮੋਲਿਸ਼ਡ ਹੈ ਪੂਰਾ ਜੀ ਔਰ ਜੀ ਉਸ ਤੋਂ ਬਾਅਦ ਜਿਹੜੇ ਮੈਂ ਘਰਾਂ 'ਚ ਵਿਜ਼ਿਟ ਕੀਤਾ ਐ ਇੰਨਾ ਘਰਾਂ ਦੇ ਵਿੱਚ ਗਾਰਾ ਭਰ ਗਿਆ ਹੂੰ ਸਤਾ ਲੋਕਾਂ ਟੁੱਟ ਗਈ ਐ ਲੋਗ ਕਰ ਵਿੱਚ ਨਾ ਪਾਣੀ ਹੋਣ ਕਾਰਨ ਵੀ ਆਪਣੇ ਕਮਰਿਆਂ ਵਿੱਚ ਰਹਿ ਹੀ ਨਹੀਂ 바ਰੇ ਕਿ ਇੰਨਾ ਅੰਦਰ ਸਿਸਟਮ ਖਰਾਬ ਕਰਾਂ ਚ ਇੰਨਾ স্মੈਲ ਹੈ ਪਸ਼ੂਏ ਜਿਹੜੇ ਵਿਚਾਰੇ ਬਾਹਰ ਤੁਪਨੇ ਹੋਏ ਕਿਉਂਕਿ ਜਿਹੜੇ ਜਿਹੜੇ ਉਹਨਾਂ ਸ਼ੈੱਡ ਸੀ ਉਹ ਟੁੱਟ ਚੁੱਕੇ ਲੋਗਾਂ ਨੂੰ ਡਾਰ ਰਿਹਾ ਜੇ ਕਮਰੇ 'ਚ ਬੈਠਾਂਗੇ ਕਿਤੇ ਛੱਤ ਨਾ ਡਿੱਗ ਜੇ ਤੇ ਇਸ ਤਰ੍ਹਾਂ ਦੀਆਂ ਦਿੱਕਤਾਂ ਪੈ ਰਹੀਆਂ ਲੋਗਾਂ ਨੂੰ ਜੀ ਤਾਂ ਜੀ ਇਹ ਕੀ ਤੁਸੀਂ ਕੁਦਰਤ ਦੀ ਮਾਰ ਸਮਝਦੇ ਹੋ ਕਿ ਕੋਈ ਮੈਨ ਮੇਡ ਹੈ ਥੋੜਾ ਜਿਹਾ ਦੇਖੋ ਅ ਹੇਗਾ ਜੇ ਪਹਿਲਾਂ ਕਰ ਦਿੰਦੇ ਸਿਸਟਮ ਚ ਕਰਦੇ ਇ ਪ੍ਰੋਪਰ ਮੀਟਿੰਗਸ ਹੁੰਦੀਆਂ ਜੇ ਜਾਂ ਉਹ ਫਲੋ ਹੋ ਰਿਹਾ ਹੈ ਕੁਛ ਹੈ ਤੇ ਜ਼ਰੂਰ ਕਿਤੇ ਨਾ ਕਿਤੇ ਥੋੜਾ ਜਿਹਾ ਬਚਾਅ ਜ਼ਰੂਰ ਹੋ ਸਕਦਾ ਸੀਗਾ ਕੁਦਰਤੀ ਮੈਂ ਕਿੰਨ ਮੰਨੂ ਲੱਗਦਾ ਕਿ ਕੁਝ ਚੀਜ਼ਾਂ ਜ਼ਰੂਰ ਆਪਾਂ ਕੰਟਰੋਲ ਕਰ ਸਕਦੇ ਸੀ ਜੇ ਟਾਈਮਲੀ ਉਹਨਾਂ ਦੇ ਡਿਸੀਜਨ ਲਿੱਤਾ ਜਾਂਦਾ ਜੀ ਹੁਣ ਤੁਹਾਡੀ ਕਾਂਗਰਸ ਪਾਰਟੀ ਤੋਂ ਤੁਸੀਂ ਇਲੈਕਸ਼ਨ ਲੜਿਆ 2022 ਦੇ ਵਿੱਚ ਪ੍ਰਧਾਨ ਨੇ ਕਾਂਗਰਸ ਦੇ ਅੱਜਕੱਲ ਪੰਜਾਬ ਦੇ ਅਮਰਿੰਦਰ ਸਿੰਘ ਰਾਜਾ ਬਣੇ ਤੁਹਾਡੀ ਕੋਈ ਇਸ ਬਾਬਤ ਗੱਲ ਹੁੰਦੀ ਰਹਿੰਦੀ ਕੋਕਰ ਕੇ ਤੁਹਾਡਾ ਨਾਮ ਬੜਾ ਅੱਗੇ ਆ ਰਿਹਾ ਖਾਸ ਕਰਕੇ ਸੇਵਾ ਭਾਵਨਾ ਵਾਲੇ ਪਾਸੇ ਬਿਲਕੁਲ ਅਕਸਰ ਰਾਜਾ ਮੀਰ ਜੀ ਨਾਲ ਗੱਲ ਹੁੰਦੀ ਰਹਿੰਦੀ ਹੈ ਉਹ ਵੀ ਬੜੀ ਮਦਦ ਕਰਦੇ ਹੋਗਾ ਦੀ ਸਭ ਜਾਣਦੇ ਰੀਸੈਂਟਲੀ ਉਹਨਾਂ ਨੇ ਦੇਖੋ ਫਿਰੋਜ਼ਪੁਰ ਦੇ ਵਿੱਚ ਲੁਧਿਆਣਾ ਦੇ ਵਿੱਚ ਮੀਟਿੰਗ ਕੀਤੀ ਜਿਹੜੇ ਉਸ ਨੇੜੇ ਦੇ ਹਲਕੇ ਉਹਨਾਂ ਨੇ ਕਮੇਟੀਆਂ ਬਣਾਈਆਂ ਜਿਹੜੇ ਹੜਪੀੜਿਤ ਏਰੀਆਜ਼ ਉਹਨਾਂ ਨੂੰ ਕਵਰ ਕਰਾਂਗੇ ਈਵਨ ਮੋਗੇ ਦਾ ਵੀ ਉਹਨਾਂ ਨੇ ਕਮੇਟੀ ਬਣਾਈ ਹੈ ਉਹਦੇ ਵਿੱਚ ਸਾਰੇ ਸਾਡੀ ਡਿਊਟੀਆਂ ਲਾਈਆਂ ਔਰ ਉਹਨਾਂ ਨੇ ਅਮਾਉਂਟ ਵੀ ਜਿਹੜੀ ਹੈਗੀ ਹੈ ਕੁਝ ਹਲਕਿਆਂ ਦੇ ਵਿੱਚ ਇਕੱਠੀਆਂ ਕਰਕੇ ਲੋਕਾਂ ਨੂੰ ਆਲਰੇਡੀ ਦੇ ਰਿਹਾ ਜਿਹੜੇ ਲੋੜਵੰਦ ਹੈ ਚਾਹੀਏ ਉਹਨਾਂ ਨੂੰ ਪਾਈਪਾਂ ਵੀ ਚਾਹੀਦੀਆਂ ਕੱਲ ਉਹਨਾਂ ਨੇ ਦੋ ਟਰੱਕ ਪਾਈਪਾਂ ਦੇ ਵੀ ਅਵੇਲੇਬਲ ਕਰਾਏ ਜਿੱਥੇ ਚਾਹੀਦੇ ਸੀ ਕਿੱਥੇ ਇੱਕ ਜਗ੍ਹਾ ਤੇ ਦਰਖਾਨੀ ਐਨਐਸਓ ਉਹਨਾਂ ਨੂੰ ਤਾਰਾਂ ਦੀ ਲੋੜ ਸੀਗੀ ਉਹਨਾਂ ਨੇ ਕਿਹਾ ਕਿ ਸਾਨੂੰ ਐਨੇ ਕਿਲੋ ਤਾਰ ਚਾਹੀਦੀ ਹੈ ਉਹ ਵੀ ਉਹਨਾਂ ਨੇ ਅਵੇਲੇਬਲ ਕਰਾਈ ਤੇ ਜ਼ਰੂਰ ਉਹ ਵੀ ਲੱਗੇ ਹੋਏ ਦਿਨ-ਪ੍ਰਤੀ ਦਿਨ ਤੇ ਇਹ ਦੇਖ ਸਕਦੇ ਹੋ ਕਿ ਰੋਜ਼ ਕਿਤੇ ਨਾ ਕਿਤੇ ਹੁੰਦੇ ਕਿਤੇ ਏਰੀਆ ਦੇ ਵਿੱਚ ਜੀ ਤੋਂ ਪਿੱਛੇ ਜੇ ਰਾਹੁਲ ਲੱਚਾਈ ਸੀ ਔਰ ਇੱਕ ਛੋਟੇ ਜਿਹੇ ਬੱਚੇ ਰੁਜ ਮਿਲੇ ਤੇ ਉਹ ਬੱਚੇ ਨੇ ਉਹਨਾਂ ਨੂੰ ਕਿਹਾ ਕਿ ਮੇਰਾ ਸਾਈਕਲ ਟੁੱਟ ਗਿਆ ਔਰ ਨਹੀਂ ਉਸੇ ਦਿਨ ਉਸ ਬੱਚੇ ਨੂੰ ਇੱਕ ਸਾਈਕਲ ਉਪਲਬਧ ਕਰਾਇਆ ਚੀਜ਼ ਤਾਂ ਛੋਟੀ ਹੈ ਲੇਕਿਨ ਉਹ ਬੱਚੇ ਲਈ ਬਹੁਤ ਵੱਡੀ ਚੀਜ਼ ਹੈ ਉਹ ਬੱਚੇ ਦਾ ਇੱਕ ਜੀ ਤੋ ਚੱਲ ਕੇ ਪਿੰਡ ਦਾ ਢੇੜਾ ਘੜਦਾ ਸੀਗਾ ਲੇਕਿਨ ਇਹ ਮਨ ਲਾਦੇ ਕਿਸ ਤਰ੍ਹਾਂ ਦੇ ਛੋਟੇ ਛੋਟੇ ਸੁਪਨੇ ਬੜੇ ਪਾਣੀ ਵਿੱਚ ਬਹਿ ਗਏ ਹੋਣੇ ਐ ਔਰ ਟੁੱਟ ਗਏ ਹੋਣੇ ਲੋਕਾਂ ਦੇ ਉਹ ਸੁਪਨੇ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਹੀ ਪੂਰੇ ਕਰਨੇ ਪੈਣੇ ਹੂੰ 2022 ਦੇ ਵਿੱਚ ਅਸੀਂ ਕਾਫੀ ਤੁਹਾਨੂੰ ਦੇਖਿਆ ਕਿ ਤੁਸੀਂ ਐਕਟਿਵਾ ਚਲਾਉਂਦੇ ਸੀ ਤੇ ਸੋਨੂ ਸੂ ਤੁਹਾਡੇ ਆਲਮੋਸਟ ਪਿੱਛੇ ਬੈਠੇ ਹੁੰਦੇ ਸੀ ਅੱਜ ਵੀ ਮੋਗੇ ਦੀ ਧੀ ਸਕੂਟਰ ਤੇ ਲੋਕਾਂ ਤੱਕ ਰਾਪਤਾ ਕਰਨ ਜਾਂਦੀ ਹੈ ਬਿਲਕੁਲ ਜੀ ਬਿਲਕੁਲ ਮੈਂ ਤਾਂ ਬਈਆ ਤੁਸੀਂ ਮੰਨੋਗੇ ਰਿਆ ਦਾਨੇ ਅਸੀਂ ਦੋਨੋਂ ਭੈਣ ਭਰਾ ਬਈ ਇਹ ਪਿੱਛੇ ਮੇਰੇ ਬੈਠਦੇ ਆਂ ਔਰ ਪਿੱਛੇ ਪੂਰਾ ਉਹਨਾਂ ਨੇ ਮੋਗੇ ਦਾ ਚੱਕਰ ਗੱਡਿਆ ਮੇਰੇ ਨਾਲ 라ਉਂਡ ਗੱਡਿਆ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਹੁਣ ਬੈਠ ਗਏ ਸਕੂਟਰ ਦੇ ਮੋਗੇ ਦੇ ਪਿੱਛੇ ਥੋੜੇ ਲੱਗ ਜਾਣਾ ਲੇਕਿਨ ਕਹਿੰਦੇ ਨਹੀਂ ਮੈਂ ਚਾਹਨਾ ਹੈ ਇੱਕ ਆਮ ਇਨਸਾਨ ਬਣ ਕੇ ਦੇਖਣਾ ਚਾਹਨਾ ਹੈ ਕਿ ਮੋਗੇ ਦਾ ਕੀ ਹਾਲ ਹੈ ਕੀ ਮੋਗੇ ਤੇ ਸੁਧਾਰ ਆਇਆ ਹੈ ਪਿਛਲੇ 3-3.5 ਦਿਨਾਂ ਤੋਂ ਉਹਨ ਵੀ ਉਵੇਂ ਹੀ ਹੈ ਮੋਗੇ ਦੀ ਦੀ ਉਵੇਂ ਹੀ ਪੈਦਲ ਜਾਂਦੀ ਹੈ ਹਾਂ ਔਰ ਭਾਈ ਮੋਗੇ ਦੀ ਦੀ ਸਕੂਟਰ ਵੀ ਚਲਾਉਂਦੀ ਹੈ ਕਿਉਂਕਿ ਮੈਂ ਤਾਂ ਇਤਨੀ ਜੰਗੀ ਪਲੀ ਹੈ ਮੇਰਾ ਮੈरिज ਵੀ ਇੱਥੇ ਹੋਈ ਜੀ ਬਰਥ ਮੇਰਾ ਹਸਪੀਟਲ ਚ ਹੋਇਆ ਤੇ ਮੋਗੇ ਦੀ ਗਲੀਆਂ ਨਾਲ ਉਵੇਂ ਹੀ ਪਿਆਰ ਹੈ ਹਮ ਤਾਂ ਜੀ ਤੁਹਾਡੇ ਪਰਿਵਾਰ ਨੂੰ ਗੁਰਤੀ ਕੀਤੀ ਹੈ ਸੋਨੂੰ ਸੁਧਵਾਲ ਦੇਖਦੇ ਹਟਦੇ ਨਹੀਂ ਹੈਗੇ ਲੋਕੀ ਉਹਨਾਂ ਦੇ ਘਰ ਦੇ ਬਾਹਰ ਅੱਜ ਵੀ ਬੰਬੇ ਖੜੇ ਹੁੰਦੇ ਨੇ ਉਹਨਾਂ ਨੂੰ ਫੋਨ ਕਾਲਸ ਕਰਦੇ ਨੇ ਨੀਅਰ ਐਂਡ ਡੀਅਰਸ ਨੂੰ ਐਨ ਜੀਓ ਵੀ ਤੁਸੀਂ ਚਲਾ ਰਹੇ ਹੋ ਗੁਰਤੀ ਤੁਹਾਡੇ ਪਰਿਵਾਰ ਨੂੰ ਕਿਹਦੀ ਹੈ ਸੇਵਾ ਭਾਵਨਾ ਵਾਲੀ ਗੁਰਤੀ ਤੁਹਾਡੇ ਮਾਪਿਓ ਦੀ ਹੈ ਸਾਨੂੰ ਹਮ ਮੈਂ ਤੁਹਾਨੂੰ ਦੱਸ ਦਵਾਂ ਕਿ ਲਾੜੀ ਵੀ ਠੀ ਮੇਰੇ ਮਮ ਜਿਹੜੇ ਆ ਉਹ ਇੰਗਲਿਸ਼ ਦੇ ਲੈਕਚਰਰ ਸੀਗੇ ਡੀ ਐਮ ਕਾਲਜ ਜੀ ਉਹਨਾਂ ਨੂੰ 18 ਹੋ ਗਏ ਅੱਜ ਸਾਡੇ ਵਿੱਚ ਨਹੀਂ ਰਹੇ ਉਹ ਡੈਡ ਵੀ ਮੇਰੇ ਨਹੀਂ ਹੈ ਲੇਕਿਨ ਜਦੋਂ ਸੀ ਆਪਣੇ ਮੰਮਾ ਔਰ ਪਾਪਾ ਨੂੰ ਦੇਖੀ ਪਾਪਾ ਦੀ ਕਪੜਿਆਂ ਦੀ ਦੁਕਾਨ ਸੀ ਉਹਨਾਂ ਕੋਲ ਜਦ ਕਿਸੇ ਨੇ ਵਰੀ ਬਣਾ ਨਾ ਲਈ ਤੇ ਕਦੀ ਪੈਸੇ ਘਟ ਜਾਨੇ ਤੇ ਪਾਪਾ ਨੇ ਕਹਿੰਦਾ ਕੋਈ ਗੱਲ ਨਹੀਂ ਤੁਸੀਂ ਲੈ ਕੇ ਜਾਓ ਭੈਣ ਜੀ ਸਮਾਨ ਕੋਈ ਨਾ ਵਿਆਹ ਵੀ ਕਰੋ ਆਪਾਂ ਬਾਅਦ ਚੋਂ ਵੇਖ ਲਾਂਗੇ ਜੀ ਅਬ ਮੇਰੇ ਵੱਲੋਂ ਆਹ ਤੇ ਦੋ ਸੂਟ ਤੁਸੀਂ ਐਕਸਟਰਾ ਮੇਰੇ ਵੱਲੋਂ ਦੇਨੇ ਕੁੜੀ ਨੂੰ ਜੀ ਜੇ ਮੰਮਾ ਅੱਧੀ ਗੱਲ ਕਰੀਏ ਮम्मा ਕੋਲ ਬੱਚੇ ਜਿਹੜੇ ਆਉਂਦੇ ਸੀ ਤਰੀਕੇ ਦੀ ਉਹ ਫੀਸ ਨਹੀਂ ਦੇ ਪਾਉਂਦੇ ਸੀ ਤੇ ਮम्मा ਨੇ ਉਹਨਾਂ ਨੂੰ ਕਹਿੰਦੇ ਤੂੰ ਪੜ੍ਹਾਈ ਕਰ ਫੀਸ ਦੀ ਨਾ ਚਿੰਤਾ ਕਰ ਮੈਂ ਆਪਣੇ ਆ ਤੇਰੀ ਕਾਲਜ ਵੀ ਭਰ ਦੂੰਗੀ ਭਰ ਦੂੰਗੀ ਪਰ ਮੇਰੇ ਕੋਲ ਵੀ ਤੂੰ ਪੜਨ ਆਣਾ ਔਰ ਤੁਹਾਨੂੰ ਮੈਂ ਦੱਸੂਗੀ ਕਈ ਬੱਚੇ ਜਿਹੜੇ ਕਾਲਜ ਵਿੱਚ ਨਹੀਂ ਨਾ ਆਉਂਦੇ ਸੀ ਮम्मा ਨੇ ਬਈਆ ਨੂੰ ਕਹਿੰਨਾ ਸਕੂਟਰ ਚੱਕ ਪ੍ਰਿਆ ਤੇ ਮੈਂ ਤੇਰੇ ਪਿੱਛੇ ਬਹਿ ਕੇ ਉਹ ਪਿੰਡ ਵਿੱਚ ਜਾ ਕੇ ਉਹਨੂੰ ਮੁੰਡੇ ਨੂੰ ਸਮਝਾ ਕੇ ਆਣਾ ਕਿ ਚੱਲ ਪੜਨ ਆ ਕੱਲ ਤੋਂ ਕਾਲਜ ਜੀ ਤੇ ਮम्मा ਦਾ ਪੁੱਛਿਆ ਨਾਲ ਉਸਰਾ ਦਾ ਸਿਗਰ ਬੱਚੇ ਹਜੇ ਵੀ ਮੰਮਾ ਨੂੰ ਉਵੇਂ ਹੀ ਯਾਦ ਕਰਦੇ ਆ ਜੀ ਜਿਵੇਂ ਕੋਈ ਆਪਣੇ ਮਾਪਿਆਂ ਨੂੰ ਯਾਦ ਕਰਦਾ ਹੈ ਜੀ ਅੱਛਾ ਪੰਜ ਜੀ ਇਹ ਦੱਸੋ ਸੋਨੂ ਸੂਦਰ ਨਾਲ ਤੁਹਾਡੀ ਤਾਂ ਹੁਣ ਰੂਟੀਨ ਸੀ ਗੱਲ ਹੁੰਦੀ ਹੈ ਕਿਵੇਂ ਦਾ ਏਜੰਡਾ ਤੁਹਾਡਾ ਪ੍ਰੋਟੈਕਟ ਨੂੰ ਲੈ ਕੇ ਲੋਕਾਂ ਨੂੰ ਕਿਵੇਂ ਤੁਸੀਂ ਹੁਣ ਪ੍ਰੋਟੈਕਟ ਕਰੋਗੇ ਅੱਗੇ ਜਾ ਕੇ ਕਿਉਂ ਕਰਕੇ ਜਦੋਂ ਪਾਣੀ ਉਤਰੇਗਾ ਮੈਨੂੰ ਲੱਗਦਾ ਹੈ ਕਿ ਉਸ ਤੋਂ ਬਾਅਦ ਮੁਸ਼ਕਲ ਜਿਆਦਾ ਵਧੂਗੀ ਬਿਲਕੁਲ ਸਹੀ ਗੱਲ ਹੈ ਤੁਹਾਡੀ ਮੁਸ਼ਕਲ ਹੁਣ ਜਿਆਦਾ ਵਧੂਗੀ ਕਿਉਂਕਿ ਪਾਣੀ ਬਿਲਕੁਲ ਖਤਮ ਹੋ ਗਿਆ ਹ ਹੁਣੇ ਇੱਕ ਪਿੱਛੇ ਦੇ ਪਿੰਡ ਵਿੱਚ ਸਾਨੂੰ ਰਿਕੁਆਇਰਮੈਂਟ ਆਈ ਸੀ ਕਿ अराउंड 275 ਫੈਮਲੀਆਂ ਐ ਔਰ ਉੱਥੇ ਉਹਨਾਂ ਨੂੰ ਗੱਦੇ ਚਾਹੀਦੇ ਸੀ 275 ਫੈਮਲੀਆਂ ਹਾਂਜੀ ਜੀ ਤੇ ਉੱਥੇ ਅਸੀਂ ਫਿਰ ਗੱਦੇ ਪ੍ਰੋਵਾਈਡ ਕੀਤੇ ਮੈਂ ਇਹੀ ਰਿਕੁਐਸਟ ਕਰੂੰਗੀ ਸਾਰਿਆਂ ਨੂੰ ਕਿ ਮਦਦ ਦੇਖੋ ਸਾਰੇ ਕਰਨਾ ਚਾਹਦੇ ਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੇਕਿਨ ਤੇ ਲੋਕਾਂ ਨੂੰ ਲੋੜ ਐ ਉਹਨਾਂ ਤੱਕ ਸਮਾਨ ਨਹੀਂ ਪਹੁੰਚ ਪਾ ਰਹੇ ਔਰ ਜਿੱਥੇ ਜਿੱਦੀ ਲੋੜ ਐ ਉਹਾਂ ਨੂੰ ਉਹੀ ਪਹੁੰਚਾਈ ਜਾਵੇ ਉੱਜੇ ਕੋਈ ਸਾਡੀ ਕੰਡੀਸ਼ਨਲ ਜੁੜਦਾ ਬਹੁਤ ਸਾਰੇ ਐਨਆਰਈ ਪਰ ਆ ਕੇ ਕਹਿੰਦੇ ਕਿ ਅਸੀਂ ਮਦਦ ਕਰਨਾ ਚਾਹੁੰਦੇ ਤੇ ਸੀ ਉਹਨਾਂ ਨੂੰ ਇਹ ਕਹਨੇ ਕਿ ਤੁਸੀਂ ਸਕੈਨਪੌਟ ਦੇ ਥਰੂ ਹੀ ਡੋਨੇਟ ਕਰੋ ਰੀਜ਼ਨ ਬੀਂਗ ਜੇ ਉਹ ਕੁਝ ਚੀਜ਼ਾਂ ਵੀ ਭੇਜਦੇ ਹੈ ਜੋ ਚੀਜ਼ਾਂ ਦੀ ਲੋਡ ਤਾਂ ਕੋਈ ਫਾਇਦਾ ਨਹੀਂ ਹੈ ਹਨਾ ਤੇ ਅਸੀਂ ਰਿਕੁਆਇਰਮੈਂਟ ਦੇ ਹਿਸਾਬ ਨਾਲ ਚੀਜ਼ਾਂ ਲੈਣੇ ਹੈ ਜਿਵੇਂ ਉਹ ਪਿੱਛੇ ਸਾਨੂੰ ਕਿ ਮਿਲਕ ਪਾਊਡਰ ਚਾਹੀਦਾ ਹੈ ਪਿੰਡ ਦੇ ਵਿੱਚ ਤੇ ਅਸੀਂ ਉਦੋਂ ਰੌਣਕ 500 ਮਿਲਕ ਪਾਊਡਰ ਦੇ ਡੱਬੇ 5-500 ਕਰਕੇ ਦੋ ਪਿੰਡਾਂ ਦੇ ਵਿੱਚ ਮਿਲਕ ਪਾਊਡਰ ਅਵੇਲੇਬਲ ਕਰਾਇਆ ਤੇ ਅਵੇਲੇਬਲ ਕਰਾਇਆ ਪਿਛੇ ਨੂੰ ਚਾਹੀਦਾ ਸੀ ਕਿ ਕਿ 17-18 ਉਹਨਾਂ ਨੇ ਚੀਜ਼ਾਂ ਲਿਖਾਈਆਂ ਸੀ ਕਿ ਸਾਨੂੰ ਰਾਸ਼ਨ ਹੀ ਚਾਹੀਦਾ ਲੇਕਿਨ ਕੁਝ ਮੈਡੀਕਲ ਕਿਟਸ ਵਗੈਰਾ ਆਏ ਐਵੇਂ ਚੀਜ਼ਾਂ ਬਣਾ ਦੋ ਜੋ ਬੇਸਿਕ ਨੀਡਸ ਐ ਚਾਪਲਾ ਹੋ ਗਿਆ ਸੈਂਟ ਪੈਡਸ ਮੈਡੀਸਿਨਸ ਹੋ ਗਿਆ ਤੇ ਉਹ ਲਿਸਟ ਸਾਡੇ ਕੋਲ ਆਈ ਸੀ ਫੇਰੇ ਉਹ ਇੱਕ ਪੋਨਾ ਦੀ ਕਿਟਸ ਬਣਾਈਆਂ ਕਿਉਂਕਿ ਹੈਲਥ ਦਾ ਹਰ ਕੋਈ ਚਾਹੁੰਦਾ ਹੈ ਲੇਕਿਨ ਸਹੀ ਸਮੇਂ ਤੇ اور ਸਹੀ ਫੈਮਿਲੀ ਨੂੰ ਹੈਲਪ ਪਹੁੰਚਣੀ ਬਹੁਤ ਜ਼ਰੂਰੀ ਹੈ ਆਈ ਗੈਸ ਕਿ ਆਈਡੀਆਸ ਨਹੀਂ ਹੈ ਤੁਸੀਂ ਕੁਝ ਅਨਾਉਂਸਮੈਂਟ ਕਰਦੇ ਹੋ ਕੋਈ ਆਪਣੇ ਵਟਸਐਪ ਤੇ ਆਪਣੇ ਫੇਸਬੁੱਕ ਤੇ ਰੂਟੀਨ ਦੇ ਵਿੱਚ ਕਿ ਆਹ ਵਾਲੇ ਪਿੰਡ ਦੇ ਵਿੱਚ ਮੈਂ ਗਈ ਸੀ ਆ ਚੀਜ਼ਾਂ ਤੁਸੀਂ ਨਾ ਭੇਜੋ ਲੋਕ ਅਵੇਅਰ ਹੁੰਦੇ ਆ ਤੁਹਾਡੀ ਗੱਲ ਸੁਣਨ ਤੋਂ ਬਾਅਦ ਅ ਬਿਲਕੁਲ ਜੀ ਮੇਰੀ ਕੋਸ਼ਿਸ਼ ਤਾਂ ਹਮੇਸ਼ਾ ਇਹੀ ਰਹਿੰਦੀ ਹੈ ਜਦ ਅਸੀਂ ਵੀ ਪਿੰਡਾਂ ਵਿੱਚ ਜਾਂਦੇ ਹਾਂ ਤੁਸੀਂ ਵੀ ਤੁਸੀਂ ਮੰਨੋਗੇ ਨਹੀਂ ਰਸਤੇ ਦੇ ਵਿੱਚ ਸਾਨੂੰ ਬਹੁਤ ਸਾਰੀਆਂ ਅਸੀਆਂ ਫੈਮਿਲੀਜ਼ ਮਿਲਦੀਆਂ ਜਿਨ੍ਹਾਂ ਨੂੰ ਲੋੜ ਨਹੀਂ ਹੁੰਦੀ ਤੇ ਤੁਸੀਂ ਹੋਰ ਪਿੰਡਾਂ 'ਚੋਂ ਆਏ ਹੁੰਦੇ ਲੇਕਿਨ ਉਹਨਾਂ ਨੂੰ ਪਤਾ ਕਿ ਇੱਥੋਂ ਟ੍ਰੱਕ ਨਿਕਲਨੀ ਹੈ ਕਿਸੇ ਨੇ ਬਦਲ ਨਹੀਂ ਨਿਕਲਣਾ ਰਸਤੇ ਜਿਸੀ ਲੈ ਲਈ ਉਸ ਜੇ ਮਿਲਦਾ ਜੀ ਲੇਕਿਨ ਇਹ ਚੀਜ਼ਾਂ ਤੇ ਵੇਰ ਆਪਾਂ ਰਹਿਣਾ ਵਾ ਹੁਣ ਅਸੀਂ ਜਦ ਪਿੰਡਾਂ ਜਾਂਦੇ ਆ ਅਸੀਂ ਪ੍ਰੋਪਰ ਲਿਸਟ ਬਣਾਈ ਹੁੰਦੀ ਹੈ ਅਸੀਂ ਉਸ ਫੈਮਿਲੀ ਦੇ ਮੋਢੀ ਦਾ ਨਾਮ ਲੈਣੇ ਹੋ ਅੱਗੇ ਆਂਦਾ ਉਹਦੇ ਹੱਥ ਸਮਾਨ ਫੜ ਜੇ 10 ਫੈਮਿਲੀਜ਼ ਨਹੀਂ ਹੈ ਤੇ ਅਸੀਂ ਉਹਨਾਂ ਨੂੰ ਸਮਾਨ ਨਹੀਂ ਦਿੰਦੇ ਅਸੀਂ ਆਪਣਾ ਨੰਬਰ ਛੱਡ ਕੇ ਜਾਂਦੇ ਉਹ ਸਾਨੂੰ ਕੰਟੈਕਟ ਕਰਦੇ ਉਸ ਤੋਂ ਬਾਅਦ ਸਮਾਨ ਉਹਨਾਂ ਕੋਲ ਪਹੁੰਚਦਾ ਜੀ अच्छा अभी दसो पंजजी जमे सोनू सूद और केड़े -केड़े दिया दिया असी। असी ने ਤੁਹਾਡੇ 브్రదర్ ਨੇ 3-4 ਦਿਨ ਵਿਜ਼ਿਟ ਕੀਤਾ ਉਥੇ ਕੀ ਉਹ ਦੁਬਾਰਾ ਵੀ ਅੱਜ ਕੱਲ ਦੇ ਵਿੱਚ ਆਣਗੇ ਬਿਲਕੁਲ ਬਈਆ ਨੇ ਮਨਥੰਡ ਦੇ ਵਿੱਚ ਦੁਬਾਰਾ ਤੋਂ ਆਣਾ ਔਰ ਅਸੀਂ ਫਾਈਂਡ ਆਊਟ ਕਰ ਰਹੇ ਹਾਂ ਕਿ ਕਿਹੜੇ ਜਿਹੜੇ ਘਰ ਦੀਆਂ ਜਿਹੜੀਆਂ ਛੱਤਾ ਬਣਾ ਸਕਦੇ ਅਸੀਂ ਅਸੀਂ ਇਹ ਨਹੀਂ ਕਹਿੰਦੇ ਕਿ ਸਾਰੇ ਲੋਕਾਂ ਦੀ ਬਣਾ ਦਾਂਗੇ ਲੇਕਿਨ ਕੁਝ ਲੋਕਾਂ ਨੇ ਤਾਂ ਜ਼ਰੂਰ ਸਪਣੇ ਪੂਰੇ ਕਰਨਗੇ ਮੈਂ ਵੀ ਕਹੂੰਗੀ ਕਿ ਲੋਕਾਂ ਨੂੰ ਜ਼ਰੂਰਤ ਹੈ ਕਿ ਉਹਨਾਂ ਦੀ ਘਰ ਦੀਆਂ ਛੱਤਾ ਮੰਨਣ ਫੇਰੀ ਕੰਟੈਂਟਸ ਆਊਗਾ ਜਿਹਨਾਂ ਦੀ ਆ ਮਜ਼ਾ ਰੁੜ ਗਈ ਹੈ ਮਜ਼ਾ ਮਰ ਗਈ ਹੈ ਉਹਨਾਂ ਨੂੰ ਮਜ਼ਾ ਚਾਹੀਦੀ ਹੈ ਹਮ ਐਵੇਂ ਅਲੱਗ-ਅਲੱਗ ਥਿੰਗਸ ਹੈ ਜਿਹੜੇ ਆਪਾਂ ਨੂੰ ਹੁਣ ਇਹ ਫਾਲੋ ਕਰਨੇ ਪੈਣੇ ਆ ਲੋਕਾਂ ਦੇ ਲੋੜ ਅਨੁਸਾਰ ਆਪਾਂ ਨੂੰ ਉਹ ਚੀਜ਼ਾਂ ਅਵੇਲੇਬਲ ਕਰਾਨੀਆਂ ਪੈਣ ਜੀ ਤਾਂ ਜੀ ਕਿਹੜੀ-ਕਿਹੜੀ ਸਵਾਵਾ ਹੜ ਪੀੜਤਾ ਦੇ ਲਈ ਤੁਸੀਂ ਹੁਣ ਤੱਕ ਪ੍ਰੋਵਾਈਡ ਕਰ ਸਕੇ ਹੋ ਉਹਨਾਂ ਨੂੰ ਮੁਹੱਈਆ ਕਰਾ ਚੁੱਕੇ ਹੋ ਉਹ ਦੱਸੋਗੇ ਸਾਡੇ ਦਰਸ਼ਕਾਂ ਨੂੰ ਪਲੀਜ਼ ਬਿਲਕੁਲ ਜਿਹੜਾ ਸਟਾਰਟਿੰਗ ਦੇ ਵਿੱਚ ਲੋਕਾਂ ਨੂੰ ਰਾਸ਼ਨ ਮਹ ਚਾਹੀਦਾ ਸੀ ਅਸੀਂ ਕੀ ਰਾਸ਼ਨ ਅਵੇਲੇਬਲ ਕਰਾ ਔਰ ਉਸ ਤੋਂ ਬਾਅਦ ਮੈਡੀਕਲ ਕਿਟਸ ਅਵੇਲੇਬਲ ਕਰਾਈਆਂ ਜੀ ਔਰ ਉਸ ਤੋਂ ਬਾਅਦ ਜਿਹੜੀ ਰੋਜ਼ ਦੀਆਂ ਜ਼ਰੂਰਤਾਂ ਹੁੰਦੀਆਂ ਸਾਡੇ ਕੋਲ ਚਪਲਾਂ ਦੀ ਡਿਮਾਂਡ ਆਈ ਸੀ ਸੀ 5000 ਚਪਲਾਂ ਵੀ ਦਿੱਤੀਆਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਠੀਕ ਹੈ ਜੀ ਗੱਦੇ ਵਾਲੀ ਡਿਮਾਂਡ ਸਾਡੇ ਕੋਲ ਹੁਣ ਕੱਪੜਿਆਂ ਦੀ ਸਾਡੇ ਕੋਲ ਆਈ ਹੈ ਡਿਮਾਂਡ ਅਸੀਂ ਕੱਪੜੇ ਵੀ ਦੇ ਰਹੇ ਹੈਗੇ ਆ ਬੱਚਿਆਂ ਦੇ ਵੱਡਿਆਂ ਦੇ ਕਿਉਂਕਿ ਲੋਕਾਂ ਦੇ ਤਾਂ ਕੱਪੜੇ ਵੀ ਸਾਰੇ ਰੂੜੀ ਗਏ ਆ ਖਰਾਬ ਹੋ ਗਏ ਜੀ ਬਿਲਕੁਲ ਔਰ ਬੇਸਿਕ ਚੀਜ਼ਾਂ ਜਿਵੇਂ ਡਿਟਰਜੈਂਟ ਚਾਹੀਦੇ ਲੋਕਾਂ ਨੂੰ ਲੋਕਾਂ ਨੂੰ ਉਸ ਲਈ ਯੂਟੈਂਸਿਲ ਵਾਸ਼ਿੰਗ ਲਈ ਚਾਹੀਦਾ ਸਮਾਨ ਇਸ ਤਰ੍ਹਾਂ ਦੇ ਜੋ ਜਦ ਆਪਾਂ ਜਾਂਦੇ ਹਨ ਲਾਡੀ ਵੀਰ ਜੀ ਕਿਸੇ ਵੀ ਮਾਰਟ ਦੇ ਵਿੱਚ ਸ਼ੋਪਿੰਗ ਕਰਨ ਆਪਾਂ ਆਪਣੇ ਘਰ ਲਈ ਕੀ ਐਸੈਂਸ਼ੀਅਲ ਚੀਜ਼ਾਂ ਚਾਹੀਦੀਆਂ ਉਹ ਲੋਕਾਂ ਨੂੰ ਉਹ ਚਾਹੀਦੀ ਜੀ ਚਾਹੇ ਇੱਕ ਫਰਨਲ ਦੀ ਬੋਟਲ ਹੈ ਚਾਹੇ ਇਕੋ ਕਾਸ ਹੈ ਬੱਚੇ ਦੇ ਲਾਣ ਲਈ ਚਾਹੇ ਉਹ ਮਸਟ ਉਹ ਨਟ ਹੈ ਕਿਉਂਕਿ ਹੁਣ ਪਾਣੀ ਚੱਲਿਆ ਹੈ ਮੱਛਰ ਬਹੁਤ ਹੈ ਬਿਲਕੁਲ ਬੇਗੂਦਰ ਚੀਜ਼ ਬਹੁਤ ਸਾਰੀ ਪ੍ਰੋਬਲਮਸ ਆਉਂਦੀ ਹੈ ਕੈਂਪਸ ਹੁਣ ਅਸੀਂ ਲਗਾਣ ਲੱਗੇ ਹੈ ਕਿਉਂਕਿ ਲੋਕਾਂ ਨੂੰ ਮੈਡੀਕਲ ਇਸ਼ੂਜ਼ ਆ ਰਹੇ ਹੈ ਲੇਡੀਆਂ ਨੂੰ ਬਹੁਤ ਮੈਡੀਕਲ ਪੀਸ ਆ ਰਹੇ ਹੈ ਯੂਕੇਆਈ ਦੀ ਪ੍ਰੋਬਲਮ ਹੋ ਰਹੀ ਹੈ ਸਕਿਨ ਦੀ ਪ੍ਰੋਬਲਮ ਹੋ ਰਹੀ ਹੈ ਇਹ ਸਾਰੇ ਦਿੱਕਤਾਂ ਆ ਰਹੀ ਹੈ ਜੀ ਤੇ ਪਹਿਲੀ ਸਭ ਤੋਂ ਵੱਡੀ ਗੱਲ ਹੈ ਹੁਣ ਬਿਮਾਰੀ ਜਿਵੇਂ ਫੈਲੂਗੀ ਕੋਈ ਉੱਥੇ ਜਿਵੇਂ ਮੱਛਰਾਂ ਦੀ ਤੁਸੀਂ ਗੱਲ ਕੀਤੀ ਹੈ ਨਾ ਕੋਈ ਰੂਟੀਨ ਦੇ ਵਿੱਚ 5 10 ਪਿੰਡਾਂ ਦੇ ਵਿੱਚ ਕੋਈ ਟੀਮਾਂ ਜਾ ਰਹੀਆਂ ਉੱਥੇ ਸੇਵਾ ਕਰਨ ਦੇ ਲਈ ਐਵਰੀ ਡੇ ਰੂਟੀ ਰੂਟੀ ਤਾਂ ਨਹੀਂ ਜਾ ਪਾ ਰਹੀਆਂ 71 ਦਿਨ ਛੱਡ ਕੇ ਕਿਉਂਕਿ ਸਾਡੀ ਕੋਸ਼ਿਸ਼ ਹੁੰਦੀ ਸੀ ਪਹਿਲਾਂ ਫਾਈਂਡ ਆਊਟ ਕਰੀਏ ਕਿ ਕਿਹੜੇ ਪਿੰਡs ਕੀ ਚੀਜ਼ ਦੀ ਲੋੜ ਹੈ ਹੂੰ ਅ ਜ਼ਰੂਰ ਡਿਫਰੈਂਟ ਅਲਜੀਸ ਕੰਮ ਕਰ ਰਹੀ ਹੈ ਮੇਰੇ ਕੋਲ ਵੀ ਕੰਟੈਕਟਸ ਨੇ ਪੁੱਛਿਆ ਕਿ ਕਿਹੜੇ-ਕਿਹੜੇ ਜਗ੍ਹਾ ਤੇ ਅਸੀਂ ਕੈਂਪ ਲਗਾ ਸਕਦੇ ਹਾਂ ਮੈਡੀਕਲ ਕੈਂਪਸ ਉਹ ਉੱਥੇ ਜਾ ਕੇ ਉਹਨਾਂ ਨੇ ਕੈਂਪ ਲਗਾਈ ਵੀ ਹੈ ਔਰ ਸਾਡੀਆਂ ਅਟਸ ਦੇ ਨਾਲ ਕਿਉਂਕਿ ਹੁਣ ਜਿਹੜੇ ਲੋਕ ਥੋੜੇ ਜੇ ਇਸੇ ਘਬਰਾਏ ਕਿਉਂਕਿ ਦਿੱਕਤ ਆ ਰਹੀ ਹੈ ਮੈਡੀਕਲ ਇਸ਼ੂਜ਼ ਆ ਰਹੀ ਹੈ ਸਾਨੂੰ ਇੱਕ ਪਰਿਵਾਰ ਮਿਲਿਆ ਸੀ ਵੀਰ ਜੀ ਤੁਹਾਨੂੰ ਮੈਂ ਦੱਸੂਗੀ ਜਦ ਬਈਆ ਆਏ ਸੀ ਉਸ ਪਰਿਵਾਰ ਚ ਉਹਦੇ ਬੱਚੇ ਜਿਹੜਾ ਹੈਗਾ ਉਹਨੂੰ ਨਰਵਸ ਦੀ ਪ੍ਰੋਬਲਮ ਸੀ ਜਿਹਦੇ ਵਿੱਚ ਉਹ ਬੱਚੇ ਦੀ ਏਜ ਜਿਹੜੀ ਹੈ 12 ਤੋਂ 13 ਸਾਲ ਦੀ ਹੈ ਸਿਰਫ ਜੀ ਤਾਂ ਦਿੱਲੀ ਦਾ ਚੱਲਦਾ ਹੈ ਉਹਦੀ ਮਦਰ ਨੂੰ ਬਲੱਡ ਅੰਸਰ ਹੈ ਉਹਦਾ ਜਿਹੜਾ ਦਾਦਾ ਹੈ ਉਹਨੂੰ ਡਾਇਬੀਟਿਕ ਹੈ ਉਹਨਾਂ ਨੂੰ ਰੋਜ਼ ਦੋ ਇੰਜੈਕਸ਼ਨ ਲੱਗਦੇ ਜੀ ਉਹਨਾਂ ਨੂੰ ਇਹ ਟੈਕਨੀਕ ਕੀ ਹੁਣ ਇਹ ਸਾਰਾ ਕਿਵੇਂ ਸਿਸਟਮ ਚਲਾਵਾਂਗੇ ਅਸੀਂ ਇੰਜੈਕਸ਼ਨ ਮੈਂ ਕਿੱਥੇ ਲੈ ਕੇ ਆਉਂਗਾ ਕਿਵੇਂ ਲਗਾਉਂਗਾ ਕਿਉਂਕਿ ਲੋਗਾ ਨਾ ਅਰਨਿੰਗ ਸੋਰਸ ਤਾਂ ਬੰਦ ਹੀ ਹੋ ਗਿਆ ਬਿਲਕੁਲ ਜੀ ਤੇ ਇਸ ਤਰ੍ਹਾਂ ਫੋਟ ਆ ਰਹੀ ਹੈ ਹੂੰ ਪਹਿਲੀ ਇੱਕ ਮੈਂ ਤੁਹਾਨੂੰ ਹੋਰ ਗੱਲ ਪੁੱਛਣਾ ਚਾਹਾਂਗਾ ਜਿਵੇਂ ਬਹੁਤ ਵੱਡਾ ਜਿਵੇਂ ਕਹਿਰ ਟੁੱਟ ਗਿਆ ਆਪਾਂ ਕਹਿਰ ਕਵਾਂਗੇ ਇਹਨੂੰ ਤੁਹਾਨੂੰ ਲੱਗਦਾ ਕਿ ਥੋੜੇ ਮਹੀਨਿਆਂ ਚ ਆਪਾਂ ਬੈਕ ਟੂ ਨੋਰਮਲ ਹੋ ਸਕਾਂਗੇ ਰੇਤਾ ਵੀ ਬਹੁਤ ਚੜ ਗਿਆ ਬਿਮਾਰੀ ਵੀ ਆ ਗਈ ਘਰ ਵੀ ਟੁੱਟ ਗਏ ਡੰਗਰ ਵੀ ਚਲੇ ਗਏ ਪਰਿਵਾਰਾਂ ਦੇ ਵਿੱਚ ਮੁਸ਼ਕਲਾਂ ਅੱਗੇ ਹੋਰ ਜ਼ਿਆਦਾ ਆਣੀਆਂ ਤੁਹਾਨੂੰ ਲੱਗਦਾ ਹੈ ਕਿ ਸਰਕਾਰਾਂ ਜਾ ਐਨ ਜੀਓਸ ਜਾਂ ਐਨ ਆਰ ਆਈਸ ਇਹ ਹੈਲਪ ਦੇ ਨਾਲ ਆਪਾਂ ਬੜੀ ਜਲਦੀ ਨੂੰ ਕਵਰ ਕਰ ਪਾਵਾਂਗੇ ਬੈਕ ਟੂ ਨੋਰਮਲ ਹੋ ਪਾਵਾਂਗੇ ਅ ਹੋਣੀ ਜ਼ਰੂਰ ਪੰਜਾਬੀ ਹੈ ਨਾ ਕਹਿੰਦੇ ਪੰਜਾਬੀ ਕੁਝ ਵੀ ਕਰ ਸਕਦੇ ਪੰਜਾਬੀ ਪੂਰਾ ਦੇਸ਼ ਪਾਲ ਸਕਦੇ ਅੱਜ ਪੰਜਾਬੀਆਂ ਨੂੰ ਲੋੜ ਪੂਰਾ ਦੇਸ਼ ਉਹਨਾਂ ਦੇ ਨਾਲ ਹੈ ਜੀ ਸਮੇਂ ਲੱਗੇ ਲੇਕਿਨ ਹੋਗਾ ਜ਼ਰੂਰ ਐਨ ਜੀਓਸ ਕੋ ਆਪਣੇ ਉਹ ਲੋਕ ਪੂਰਾ 100% ਕਰ ਰਹੇ ਹੈ ਲੇਕਿਨ ਕਿਤੇ ਨਾ ਕਿਤੇ ਸਰਕਾਰਾਂ ਨੂੰ ਵੀ ਚਾਹੀਦੇ ਹੂੰ ਕੁਝ ਸਰਕਾਰਾਂ ਦੇ ਹੱਥ ਹੈ ਉਹਨਾਂ ਨੂੰ ਜ਼ਰੂਰ ਫਾਸਟ ਡਿਸੀਜਨ ਲੈ ਕੇ ਲੋਕਾਂ ਦੀ ਮਦਦ ਕਰਨੀ ਚਾਹੀਦੀ ਕਿਉਂਕਿ ਲੋਕ ਜਿਹੜੇ ਸuffer ਕਰ ਰਹੇ ਰੋਜ਼ ਵੇਟ ਨਹੀਂ ਕਰ ਪਾਵਾਂਗੇ 3 ਮਹੀਨਾ ਜਾਂ 2 ਮਹੀਨੇ ਚ ਡਿਸੀਜਨ ਨਹੀਂ ਆਇਆ ਚਾਹੇ ਉਹਨਾਂ ਦੇ ਕਿਤਾਚ ਰੇਤੇ ਨੂੰ ਕਟਣ ਨੂੰ ਲੈ ਕੇ ਇਹ ਕੁਝ ਵੀ ਹੈ ਪ੍ਰੋਪਰ ਇੱਕ ਕਮੇਟੀ ਬਣਨੀ ਚਾਹੀਦੀ ਜਿਹੜੇ ਡਿਸੀਜਨ 메ਕਿੰਗ ਫਾਸਟ ਹੋਵੇ ਔਰ ਇੰਪਲੀਮੈਂਟ ਹੋਵੇ ਜ਼ਰੂਰਤ ਹੈ ਕਿ ਕਿਤੇ ਸਰਕਾਰ ਵੀ ਜ਼ਰੂਰ ਕਰੇ ਐਨ ਜੀਓਸ ਆਪਣੇ ਵੱਲੋਂ ਸਾਰੀਆਂ ਹੀ 100% ਕਰ ਹੀ ਰਹੀਆਂ ਜੀ ਮੌਜੂਦਾ ਸਰਕਾਰ ਤਾਂ ਵੱਡੇ ਵੱਡੇ ਦਾਅਵੇ ਕਰਦੀ ਹੈ ਨਾਲੇ ਮੁੱਖ ਮੰਤਰੀ ਸਾਹਿਬ ਵੀ ਤੁਹਾਡੇ ਨੇੜੇ ਇਲਾਕੇ ਦੇ ਆ ਮਾਲਵੇ ਦੇ ਉਹ ਵੀ ਹਾਂਜੀ ਮੈਂ ਤਾਂ ਕਹੂੰਗੀ ਇਹਨਾਂ ਨੂੰ ਬੜੇ ਰਿਸਪੈਕਟਿਡ ਹੈਗੇ ਐਸੀ ਚਾਹੁੰਦੇ ਕਿ ਲੋਕਾਂ ਨੂੰ ਬੜੀ ਉਮੀਦ ਹੈ ਕਿ ਉਹ ਕਰਨ ਮਦਦ ਔਰ ਹੋਪਫੁਲੀ ਜ਼ਰੂਰ ਹੋਊਗੀ ਮਦਦ ਕਿਤੇ ਨਾ ਕਿਤੇ ਲੋਕਾਂ ਦੀ ਆਸ ਹੈ ਜੇ ਉਹਨਾਂ ਨੇ ਇਹ ਲੋਕਾਂ ਨੇ ਵੋਟਾਂ ਪਾਈਆਂ ਤੇ ਉਹਨਾਂ ਨੂੰ ਉਮੀਦ ਹੈ ਕਿ ਸ਼ਹਿਰ ਸਾਡਾ ਕੰਮ ਹੋਊਗਾ ਔਰ ਇਹ ਪਿਛਲੇ ਪਿਛਲੇ ਸਮੇਂ ਤੁਹਾਡੀ ਨੇੜਤਾ ਵੀ ਰਹੀ ਉਹਨਾਂ ਦੇ ਨਾਲ ਤੇ ਤੁਹਾਡੀ ਹੁਣ ਕੋਈ ਗੱਲ ਹੋਈ ਖੜਾ ਦੇ ਬਾਬਤ ਨਹੀਂ ਮੇਰੀ ਕੋਈ ਗੱਲ ਨਹੀਂ ਹੋਈ ਜੀ ਉਹਨਾਂ ਨਾਲ ਇਸ ਦੇ ਰਿਲੇਟਿਡ ਅਸੀਂ ਆਪਣਾ ਕੰਮ ਕਰ ਰਹੇ ਹਾਂ ਚੈਰਿਟੀ ਫਾਊਂਡੇਸ਼ਨ ਨੂੰ ਲਈ ਔਰ ਉਸੇ ਜੀ ਲੱਗੇ ਹੋਏ ਜੀ ਪੰਜੀ ਹੋਰ ਕੁਝ ਸਾਡੇ ਫਾਲੋਅਰਸ ਨੂੰ ਜਿਹੜੇ ਲਿਸਨਰ ਸਾਡੇ ਰੇਡੀਓ ਤੇ ਜੁੜੇ ਨੇ ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਦੇਸ਼ ਵਿਦੇਸ਼ ਵਿੱਚ ਪੰਜਾਬੀ ਇੰਡੀਅਨਸ ਵੱਸਦੇ ਨੇ ਉਹਨਾਂ ਨੂੰ ਮਾਲਵਿਕਾ ਸੂਲ ਸੋਨੂ ਸੂਦਿਆ ਤੁਹਾਡੀ ਇੰਟਾਇਰ ਟੀਮ ਪੂਰੀ ਕੁਝ ਕਹਿਣਾ ਚਾਹੀਦੀ ਮੈਂ ਹੀ ਕਹੂੰਗੀ ਮੇਰੇ ਐਨਆਰਆਈ ਭਰਾਵਾਂ ਨੂੰ ਪੈਨਾ ਨੂੰ ਫੈਮਲੀਆਂ ਜਿਹੜੀਆਂ ਬਾਹਰ ਬੈਠੀਆਂ ਮੈਨੂੰ ਪਤਾ ਤੁਸੀਂ ਸਾਰੇ ਪੰਜਾਬ ਨੂੰ ਬਹੁਤ ਪਿਆਰ ਕਰਦੇ ਹੋ ਪੰਜਾਬ ਨੂੰ ਤੁਹਾਡੀ ਲੋੜ ਹੈ ਆਪਾਂ ਸਾਰੇ ਜਿਹੜੇ ਆ ਰਲ ਮਿਲ ਕੇ ਹਰ ਇੱਕ ਇੱਕ ਕਮ ਸੇ ਕਮ ਘਰ ਦਾ ਜ਼ਰੂਰ ਹੱਥ ਫੜੀਏ ਜਦ ਇੱਕ ਪਰਿਵਾਰ ਅਤ ਹਰ ਕੋਈ ਫਾੜ ਲੂਗਾ ਉਹ ਦਿਨ ਦੂਰ ਨਹੀਂ ਜਦ ਲੋਕਾਂ ਦੀਆਂ ਛੱਤਾਂ ਵੀ ਵੱਢ ਗਈਆਂ ਉਹਨਾਂ ਦੇ ਘਰੇ ਡੰਗਰ ਵੀ ਆ ਜਾਣਗੇ ਔਰ ਜਿਹੜੀਆਂ ਜ਼ਰੂਰਤਾਂ ਉਸ ਪਰਿਵਾਰ ਨੂੰ ਚਾਹੀਦੀਆਂ ਆਪਾਂ ਸਾਰੇ ਮਿਲ ਕੇ ਪ੍ਰੋਵਾਈਡ ਕਰ ਸਕਦੇ ਹਾਂ ਲੇਕਿਨ ਜ਼ਰੂਰਤ ਹੈ ਇੱਕ ਪਰਿਵਾਰ ਦਾ ਹੱਥ ਕਮ ਸੇ ਕਮ ਇੱਕ ਜਣਾ ਜ਼ਰੂਰ ਫੜੇ ਜੀ ਇੱਕ ਗੱਲ ਹੋਰ ਅਸੀਂ ਤੁਹਾਡੇ ਤੋਂ ਆਪਣੇ ਦਰਸ਼ਕਾਂ ਤੱਕ ਪਹੁੰਚਾਣੀ ਚਾਹਾਂਗੇ ਕਿ ਪੈਸਾ ਜਾਂ ਜਿਹੜੀ ਹੈਲਪ ਤੁਸੀਂ ਕਿਸੇ ਵੀ ਤਰੀਕੇ ਦੀ ਕਰਨੀ ਹੋ ਰਾਈਟ ਜਗ੍ਹਾ ਤੇ ਜਾਣੀ ਚਾਹੀਦੀ ਤੁਹਾਨੂੰ ਪਤਾ ਹੋਣਾ ਚਾਹੀਦਾ ਕਿਉਂਕਿ ਕਰਕੇ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਜਿਹਦੇ ਕੋਲ ਇੱਕ ਮੱਝ ਹੈ ਉਹਨੇ ਚਾਰ ਲੈ ਲੈਣੀਆਂ ਜਿਹਨੂੰ 10000 ਦੀ ਲੋੜ ਹੋਵੇ ਲੱਖ ਰੁਪਇਆ ਚਲਾ ਗਿਆ ਉਹ ਵੀ ਪਲੀਜ਼ ਮੈਸੇਜ ਪਾਸ ਕਰੋ ਬਿਲਕੁਲ ਮੈਨੂੰ ਐਵੇਂ ਲੱਗਦਾ ਕਿ ਕਿਸੇ ਵੀ ਫੈਮਿਲੀ ਨੂੰ ਪੈਸਾ ਨਹੀਂ ਦੇਣਾ ਚਾਹੀਦਾ ਜੀ ਜਿਸ ਉਸ ਪੋਸਟ ਦੀ ਛੱਤ ਪਵਾਉਣ ਵਾਲੀ ਹੈ ਤੁਸੀਂ ਛੱਤ ਪਵਾਓ ਕੋਈ ਵੀ ਪਰਟੀਕੂਲਰ ਠੇਕੇਦਾਰ ਹੈ ਮਕੋਜਿਆ ਛੱਤ ਪਾਣੀ ਕਿੰਨੇ ਵੈਸਟੇ ਚਲੋ ਓਹ ਠੇਕੇਦਾਰ ਨੂੰ ਦਿਓ ਪੈਸੇ ਔਰ ਉਹਦਾ ਕੰਮ ਕਰਵਾਓ ਜੀ ਜੇ ਆਪਾਂ ਜ਼ਰੂਰਤ ਤੋਂ ਜ਼ਿਆਦਾ ਚੀਜ਼ ਦਵੋਗੇ ਉਹ ਸਹੀ ਨਹੀਂ ਹੋਊਗਾ ਜੀ ਉਹਦੇ ਨਾਲ ਉਹ ਸਾਰੇ ਲੋਕ ਆ ਰਹੇ ਜੰਗੇ ਜਿਹੜੇ ਵਾਕਈ ਜ਼ਰੂਰਤਮੰਦ ਹੈ ਜੀ ਇਸ ਲਈ ਮਨੁੱਖ ਜੇ ਕੋਈ ਵੀ ਐਨਆਰਆਈ ਭਰਾ ਸਾਡੀ ਮਦਦ ਕਰਨਾ ਚਾਹੁੰਦਾ ਇੱਕ ਪ੍ਰੋਪਰ ਅੱਛੀ ਐਨਜੀਓ ਨਾਲ ਜੋੜੋ ਜੀ ਔਰ ਪ੍ਰੋਪਰ ਫੈਕਟ ਚੁੱਕੋ ਕਿ ਇਹ ਉਹਨਾਂ ਦੀ ਮਦਦ ਉਹ ਕਰਨਾ ਚਾਹੁੰਦੇ ਉਹ ਸਹੀ ਪਰਿਵਾਰ ਨੂੰ ਹੋ ਰਹੀ ਹੈ ਜਾਂ ਫਿਰ ਐਨਆਰਆਈ ਭਰਾ ਇਹ ਕੋਸ਼ਿਸ਼ ਕਰੇ ਕਿ ਮੈਂ ਇੱਕ ਪਰਿਵਾਰ ਦੀ ਛੱਤ ਬਣਾਨੀ ਹੈ ਚਲੋ ਜੀ ਮਾਲਵੀਕਾ ਜੀ ਦੇਖੋ ਕੀ ਖਰਚਾ ਹੋਊਗਾ ਆਪਾਂ ਮਿਲ ਕੇ ਕਰਦੇ ਜੀ ਰਲ ਮਿਲ ਕੇ ਕਰਦੇ ਜੀ ਮਦਦ ਹੋਗੀ ਅਸਲੀ ਕਿਸੇ ਐਨਆਰਆਈ ਨੇ ਤੁਹਾਡੇ ਤੱਕ ਅਗਰ ਅਪਰੋਚ ਕਰਨੀ ਹੈ ਤੁਹਾਡੇ ਥਰੂ ਕਿਉਂ ਕਰਕੇ ਤੁਹਾਡਾ ਫੇਸ ਜਿਹੜਾ ਬੜਾ ਫੇਅਰ ਹੈ ਸੇਵਾ ਭਾਵਨਾ ਦੇ ਅੰਦਰ ਤੁਹਾਡੇ ਪਰਿਵਾਰ ਦਾ ਨਾਮ ਬੜਾ ਫੇਅਰ ਹੈ ਕੋਠੱਗੀ ਠੋਰੀ ਨਹੀਂ ਕੋਈ ਲਾਲਚ ਵਾਲਾ ਕੰਮ ਨਹੀਂ ਹੈ ਉਹ ਤੁਹਾਡੇ ਤੱਕ ਐਨਆਰਆਈ ਟੈਂਪਰਾ ਰابطਾ ਕਿਨੇ ਕਰ ਸਕਦੇ ਜਿਹੜਾ ਸਾਡਾ ਇਹ ਪੋਡਕਾਸਟ ਦੇਖ ਰਹੇ ਹੋਣਗੇ ਟੀਚਰਿਟੀ ਫਾਊਂਡੇਸ਼ਨ ਦਾ ਵੈਬਸਾਈਟ ਬਣੀ ਹੋਈ ਹੈ ਉੱਤੇ ਜੇ ਤੁਸੀਂ ਕਲਿੱਕ ਕਰੋਗੇ ਕੰਟੈਕਟ ਦੇ ਵਿੱਚ ਉਹਦੇ ਵਿੱਚ ਇਵਨ ਜਿਹੜੇ ਐਨਆਰਆਈ ਇੰਟਰਨੈਸ਼ਨਲ ਜਿਹੜੇ ਲੋਕ ਹੈਗੇ ਉਹ ਉਥੋਂ ਕਰ ਸਕਦੇ ਡੋਨੇਟ ਜਾਂ ਇੰਡੀਅਨ ਜਿਹੜੇ ਹੈਗੇ ਉਹਨਾਂ ਦਾ ਇੱਕ ਅਲੱਗ ਸਕੈਨ ਕੋਡ ਬਣਿਆ ਹੋਇਆ ਉਹ ਉਥੋਂ ਵੀ ਕਰ ਸਕਦੇ ਔਰ ਨੰਬਰ ਉਥੇ ਇਜ਼ੀਲੀ ਅਵੇਲੇਬਲ ਹੈ ਤੁਸੀਂ ਮੇਰੇ ਨਾਲ ਸਿੱਧਾ ਵੀ ਕੰਟੈਕਟ ਕਰ ਸਕਦੇ ਹੋ ਜੋ ਵੀ ਤੁਹਾਨੂੰ ਲੱਗ ਰਿਹਾ ਕਿ ਤੁਸੀਂ ਇਹ ਡੋਨੇਟ ਕਰਨਾ ਚਾਹੁੰਦੇ ਹੋ ਅਸੀਂ ਤੁਹਾਨੂੰ ਦੱਸ ਸਕਦੇ ਹਾਂ ਕਿ ਕੀ ਰਾਈਟ ਚੀਜ਼ ਹੋਊਗੀ ਉਹ ਨਹੀਂ ਤੁਹਾਨੂੰ ਮੈਂ ਵੀ ਦੱਸੂਗੀ ਜੇ ਕਿ ਸਾਡੇ ਕੋਲ ਹੁਣ ਪਿੱਛੇ ਜੇ ਉਹਨਾਂ ਨੇ ਕਿਹਾ ਕਿ ਆਇਓ ਕਹਿੰਦੇ ਅਸੀਂ 100 ਕੁੱਕਰ ਦੇਣਾ ਅਸੀਂ ਚਾਹਨੇ ਕਿ ਸਾਰੇ ਆਂਦੇ ਆ ਅਸੀਂ ਕਿ ਚਲੋ ਠੀਕ ਹੈ 100 ਤੁਸੀਂ ਦੇ ਦੋ 300 ਫੈਮਲੀਆਂ ਦੇ 280 ਕੁੱਕਰ ਕਰਦਨੇ ਆ ਰੇਂਜ ਅਸੀਂ ਜੇ ਉਹਨਾਂ ਨੂੰ ਤਿੰਨ ਕੁੱਕਰ ਉਹ ਦੇ ਕੇ ਆਏ ਆ ਤੇ ਫਿਰ ਪ੍ਰੋਪਰ ਉਹਨਾਂ ਨੂੰ ਪਿਕਚਰਸ ਵੀ ਭੇਜਦੇ ਆ ਕਿ ਵੀ ਆ ਦੇਖੋ ਆ ਫੈਮਲੀ ਦੇ ਵਿੱਚ ਅਸੀਂ ਤੁਹਾਡਾ ਸਮਾਨ ਪੰਚਾਏ ਕੁਛ ਹੈ ਕਿਉਂਕਿ ਜਦ ਕੋਈ ਬੰਦਾ ਡੋਨੇਟ ਕਰਦਾ ਨਾ ਉਹ ਕੁਸ਼ਨ ਮਾਰਕ ਜ਼ਰੂਰ ਰਹਿੰਦਾ ਹੈ ਕਿ ਕੀ ਜੋ ਸਾਡੀ ਡੋਨੇਸ਼ਨ ਹੈ ਸਹੀ ਜਗ੍ਹਾ ਤੇ ਜਾ ਰਹੀ ਹੈ ਕਿ ਇਹ ਉਸ ਲੋਕ ਪਰਿਵਾਰ ਨੂੰ ਮਿਲ ਰਹੀ ਹੈ ਕਿ ਨਹੀਂ ਮਿਲਦੀ ਕਿਉਂਕਿ ਅੱਜ ਕੱਲ੍ਹ ਕਿਤੇ ਨਾ ਕਿਤੇ ਜਿੱਥੇ ਇਹ ਦਿੱਕਤਾ ਆਈ ਰਹੀ ਹੈ ਉੱਥੇ ਫਰਾਡ ਵੀ ਹੋ ਰਿਹਾ ਹੈ ਤੇ ਇਹ ਚੀਜ਼ਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਜੀ ਪੰਜੀ ਬਹੁਤ ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ ਤੁਸੀਂ ਟਾਈਮ ਕੱਢਿਆ ਸਾਡੇ ਦਰਸ਼ਕਾਂ ਦੇ ਰੂਬਰੂ ਹੋਏ ਤੇ ਜਿਹੜੀ ਹਾਲਤ ਇਸ ਟਾਈਮ ਪੰਜਾਬ ਦੀ ਹੈਗੀ ਅਸੀਂ ਵੀ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਤੁਹਾਡਾ ਪਰਿਵਾਰ ਹਰ ਇੱਕ ਪੰਜਾਬੀ ਜਿੱਦੀ ਰਗਾਂ ਦੇ ਅੰਦਰ ਪੰਜਾਬੀ ਖੂਨ ਦੌੜਦਾ ਚਾਹੀਏ ਉਹ ਸੋਨੂੰ ਸੂਰਜ ਬਾਲੀਵੁੱਡ ਦੇ ਵਿੱਚ ਨੇ ਉਹ ਬੰਬੇ ਚਲੇ ਗਏ ਨੇ ਪਰ ਮੈਨੂੰ ਦਿਖਦਾ ਕਿ ਪੰਜਾਬ ਦੀ ਚਿੰਤਾ ਹਰ ਟਾਈਮ ਸਤਾਉਂਦੀ ਹੈ ਉਹਨਾਂ ਨੂੰ ਤੁਹਾਡਾ ਬਹੁਤ ਧੰਨਵਾਦ ਜੀ ਜੁੜੇ ਦਰਸ਼ਕਾਂ ਦੇ ਰੂਬਰੂ ਹੋਏ ਬਹੁਤ ਮਿਹਰਬਾਨੀ ਤੁਹਾਡੀ ਥੈਂਕ ਯੂ ਬਿਲਕੁਲ